ਜੇ ਕੇਜਰੀਵਾਲ ਨੂੰ ਇਲੈਕਸ਼ਨਾਂ ਕਰਕੇ ਜ਼ਮਾਨਤ ਦਿੱਤੀ ਜਾ ਸਕਦੀ ਹੈ ਤਾਂ ਫਿਰ ਅੰਮ੍ਰਿਤਪਾਲ ਸਿੰਘ ਜੀ ਨੂੰ ਜ਼ਮਾਨਤ ਕਿਉਂ ਨਹੀਂ ਦਿੱਤੀ ਜਾ ਸਕਦੀ? ਉਹਨਾਂ ਨੇ ਵੀ ਤਾਂ ਆ ਕੇ ਇਲੈਕਸ਼ਨ ਲੜਨੀ ਹੈ। ਇਹਨੇ ਤਾਂ ਇਲੈਕਸ਼ਨਾਂ ਦਾ ਪ੍ਰਚਾਰ ਕਰਨਾ ਕਿਸੇ ਹੋਰ ਦਾ, ਉਹਨੇ ਤਾਂ ਆਪ ਇਲੈਕਸ਼ਨ ਲੜਨੀ ਹੈ। ਫਿਰ ਕਾਨੂੰਨ ਤਾਂ ਬਰਾਬਰ ਹੀ ਹੈ ਨਾ।
ਦੋਸਤੋ, ਇਸ ਵੇਲੇ ਦੀਆਂ ਦੋ ਵੱਡੀਆਂ ਖਬਰਾਂ ਲੈ ਕੇ ਹਾਜ਼ਰ ਹੋਏ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਇੱਕ ਜੂਨ ਨੂੰ ਲੋਕ ਸਭਾ election ਦੋ ਹਜ਼ਾਰ ਚੌਵੀ ਦੀ ਪੋਲਿੰਗ ਹੋਣੀ ਹੈ ਤੇ ਉੱਥੇ ਹੀ ਖਡੂਰ ਲੋਕ ਸਭਾ ਸੀਟ ਤੇ ਇਸ ਸਮੇਂ ਦੁਨੀਆ ਦੀਆਂ ਨਜ਼ਰਾਂ ਹਨ, ਕਿਉਂਕਿ ਪੰਜਾਬ ਦੇ ਵਿੱਚ ਇਹ ਸੀਟ ਹੌਟ ਸੀਟ ਬਣਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਇੱਥੇ ਭਾਈ ਅੰਮ੍ਰਿਤਪਾਲ ਸਿੰਘ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣਾਂ ਦੇ ਵਿੱਚ ਖੜੇ ਨੇ, ਜੋ ਐਨ ਐਸ ਏ ਦੇ ਤਹਿਤ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚ ਨਜ਼ਰਬੰਦ ਨੇ। ਤੇ ਉੱਥੇ ਹੀ ਹੁਣ ਉਹਨਾਂ ਦੀ ਟੀਮ ਵੱਲੋਂ ਮਾਨਯੋਗ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਗਈ ਹੈ, ਜਿਸ ਦੇ ਵਿੱਚ ਕਿਹਾ ਗਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਚੋਣ ਲੜ ਰਹੇ ਨੇ, ਜਿਸ ਦੇ ਕਰਕੇ ਕਿ ਉਹਨਾਂ ਨੂੰ ਜ਼ਮਾਨਤ ਤੇ ਜੇਲ੍ਹ ਤੋਂ ਬਾਹਰ ਭੇਜਣਾ ਚਾਹੀਦਾ ਹੈ ਤਾਂ ਕਿ ਉਹ ਚੋਣ ਪ੍ਰਚਾਰ ਕਰ ਸਕਣ। ਤੇ ਦੱਸ ਦਈਏ ਕਿ ਉੱਥੇ ਵੱਡੀ ਖਬਰ ਸਾਹਮਣੇ ਆਈ ਹੈ ਕਿ ਪਿਛਲੇ ਦਿਨੀ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਗਏ ਇੱਕ ਲੀਡਰ ਤਨਵੀਰ ਸਿੰਘ ਗਿੱਲ ਵੱਲੋਂ ਬਿਕਰਮਜੀਤ ਸਿੰਘ ਮਜੀਠੀਆ ਤੇ ਕੁਝ ਸ਼ਬਦੀ ਹਮਲੇ ਕੀਤੇ ਗਏ ਹਨ, ਕਿਉਂਕਿ ਬਿਕਰਮਜੀਤ ਸਿੰਘ ਮਜੀਠੀਆ ਵੱਲੋਂ ਤਨਵੀਰ ਗਿੱਲ ਤੇ ਕੁਝ ਤੰਜ ਕਸੇ ਗਏ ਸਨ, ਜਿਸ ਦਾ ਜਵਾਬ ਉਹਨਾਂ ਨੇ ਲਾਈਵ ਆ ਕੇ ਸਾਹਮਣੇ ਦਿੱਤਾ। ਉਹ ਵੀਡੀਓ ਵੀ ਤੁਸੀਂ ਅੱਜ ਦੇ ਇਸ ਅਪਡੇਟ ਦੀ ਲੜੀ ਦੇ ਵਿੱਚ ਦੇਖੋਗੇ। ਸਭ ਤੋਂ ਪਹਿਲਾਂ ਅੱਜ ਦੀ ਵੱਡੀ ਖਬਰ ਬਾਰੇ ਤੁਹਾਡਾ ਕੀ ਕਹਿਣਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ ਤੋਂ ਬਾਹਰ ਆਉਣ ਦੇਣਾ ਚਾਹੀਦਾ ਹੈ ਤਾਂ ਕਿ ਉਹ ਆਪਣਾ ਚੋਣ ਪ੍ਰਚਾਰ ਕਰ ਸਕਣ, ਜਾਂ ਫਿਰ ਤੁਹਾਨੂੰ ਕੀ ਲੱਗਦਾ ਇਸ ਮਾਮਲੇ ਤੇ ਕਮੈਂਟ ਕਰਕੇ ਦੱਸਣਾ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ। ਜੇਕਰ ਤੁਹਾਨੂੰ ਲੱਗਦਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਜ਼ਮਾਨਤ ਮਿਲਣੀ ਚਾਹੀਦੀ ਹੈ ਚੋਣ ਪ੍ਰਚਾਰ ਦੇ ਲਈ ਤਾਂ ਕਮੈਂਟਾਂ ਦੇ ਵਿੱਚ ਯੈਸ ਟਾਈਪ ਕਰਨਾ, ਤੇ ਜੇਕਰ ਤੁਹਾਨੂੰ ਲੱਗਦਾ ਜ਼ਮਾਨਤ ਨਹੀਂ ਮਿਲਣੀ ਚਾਹੀਦੀ ਤਾਂ ਕਮੈਂਟਾਂ ਦੇ ਵਿੱਚ ਨੋ ਟਾਈਪ ਕਰ ਦੇਣਾ ਤੇ ਵੀਡੀਓ ਨੂੰ ਲਾਈਕ ਕਰਕੇ ਅੱਗੇ ਸ਼ੇਅਰ ਕਰ ਦੇਣਾ। ਵੀਡੀਓ ਅਖੀਰ ਤੱਕ ਜ਼ਰੂਰ ਦੇਖਣੀ। ਹੁਣ ਦੇਖੋ ਇਹ ਬੈਕ ਟੂ ਬੈਕ ਦੋਨੇ ਵੀਡੀਓ।
ਜੇ ਕੇਜਰੀਵਾਲ ਨੂੰ ਇਲੈਕਸ਼ਨਾਂ ਕਰਕੇ ਜ਼ਮਾਨਤ ਦਿੱਤੀ ਜਾ ਸਕਦੀ ਹੈ ਤਾਂ ਫਿਰ ਅੰਮ੍ਰਿਤਪਾਲ ਸਿੰਘ ਜੀ ਨੂੰ ਜ਼ਮਾਨਤ ਕਿਉਂ ਨਹੀਂ ਦਿੱਤੀ ਜਾ ਸਕਦੀ? ਉਹਨਾਂ ਨੇ ਵੀ ਤਾਂ ਆ ਕੇ ਇਲੈਕਸ਼ਨ ਲੜਨੀ ਹੈ। ਇਹਨੇ ਤਾਂ ਇਲੈਕਸ਼ਨਾਂ ਦਾ ਪ੍ਰਚਾਰ ਕਰਨਾ ਕਿਸੇ ਹੋਰ ਦਾ, ਉਹਨੇ ਤਾਂ ਆਪ ਇਲੈਕਸ਼ਨ ਲੜਨੀ ਹੈ। ਫਿਰ ਕਾਨੂੰਨ ਤਾਂ ਬਰਾਬਰ ਹੀ ਹੈ ਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੀਰੋ, ਮੈਂ ਇੱਕ ਤੁਹਾਡੇ ਨਾਲ ਛੋਟੀ ਜਿਹੀ ਗੱਲ ਸਾਂਝੀ ਕਰਨੀ ਚਾਹੁੰਦਾ, ਕਿਉਂਕਿ ਆਹ ਇੱਕ ਦੋ ਦਿਨ ਤੋਂ ਮੈਂ ਚੁੱਪ ਕਰਕੇ ਸੁਣ ਰਿਹਾ ਸੀਗਾ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਦਾ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਬਿਆਨ, ਸ਼੍ਰੀ ਅਨਿਲ ਜੋਸ਼ੀ ਜੀ ਦੇ ਬਿਆਨ। ਮੈਂ ਥੋੜ੍ਹੀ ਜਿਹੀ ਮਜੀਠੀਆ ਸਾਹਿਬ ਨੂੰ ਇਹ ਚਾਨਣਾ ਪਾਉਣਾ ਚਾਹੁੰਦਾ ਕਿ ਦੋ ਹਜ਼ਾਰ ਪੰਜ ਦੀ ਗੱਲ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਹੁਣ ਮਾਦਾ ਰੱਖਿਓ ਗੱਲਾਂ ਸੁਣਦਾ।
ਜਦੋਂ ਤੁਹਾਨੂੰ ਮਜੀਠੇ ਵਾਲੇ ਕਹਿੰਦੇ ਯੂਪੀ ਦਾ ਭਈਆ ਆ ਗਿਆ, ਉਦੋਂ ਤਲਬੀਰ ਸਿੰਘ ਨੇ ਤੇ ਸਰਦਾਰ ਸਰਵਣ ਸਿੰਘ ਧੁੰਨ ਨੇ ਸਰਦਾਰ ਬਿਕਰਮ ਸਿੰਘ ਮਜੀਠੀਆ ਤੈਨੂੰ ਬਣਾਇਆ ਯੂਪੀ ਦੇ ਭਈਏ ਤੋਂ। ਯੂਪੀ ਦੇ ਭਈਏ ਤੋਂ ਤੈਨੂੰ ਸਰਦਾਰ ਬਿਕਰਮ ਸਿੰਘ ਮਜੀਠੀਆ ਸਰਵਣ ਸਿੰਘ ਧੁੰਨ ਨੇ ਤੇ ਤਲਬੀਰ ਸਿੰਘ ਨੇ ਬਣਾਇਆ। ਤੂੰ ਹੀ ਹਲਕੇ 'ਚ ਬਾਅਦ 'ਚ ਗਏ ਹੋ, ਅਸੀਂ ਪਹਿਲਾਂ ਗਏ। ਤੁਸੀਂ ਆਏ ਬੋਨੀ ਦੀ ਜਿਮਨੀ ਇਲੈਕਸ਼ਨ 'ਚ ਤੇ ਅਸੀਂ ਉਸ ਤੋਂ ਪਹਿਲਾਂ ਸਰਦਾਰ ਵਿਰਸਾ ਸਿੰਘ ਵਲਟੋਹਾ ਦੇ ਨਾਲ ਰਹੇ, ਤੁਹਾਡੇ ਤੋਂ ਵੱਡੇ ਲੀਡਰ ਆ। ਮੈਂ ਇਹ ਗੱਲਾਂ ਨਹੀਂ ਕਰਨੀਆਂ ਚਾਹੁੰਦਾ, ਮੈਂ ਇਹਨਾਂ ਗੱਲਾਂ 'ਚ ਨਹੀਂ ਪੈਣਾ ਚਾਹੁੰਦਾ, ਪਰ ਜੋ ਤੁਸੀਂ ਇਹ ਗੱਲਾਂ ਕੱਲ ਪਰਸੋਂ ਦੀਆਂ ਕਰ ਲੱਗ ਪਏ ਨਾ, ਆਪਦੀ ਹਾਰ ਨੂੰ ਵੇਖ ਕੇ ਮੁੱਖ ਰੱਖਦੇ ਆ ਜਿਹੜਾ ਬੁਖਲਾ ਗਏ ਹੋ, ਇਹਦਾ ਮੈਂ ਫਿਰ ਸਮਝਿਆ ਕਿ ਜਵਾਬ ਦੇਣਾ ਜ਼ਰੂਰੀ ਹੈ। ਜੇ ਬੰਦਾ ਚੁੱਪ ਕਰ ਜੇ ਤਾਂ ਸ਼ਾਇਦ ਤੁਸੀਂ ਸਮਝਦੇ ਹੋ ਕਿ ਫਿਰ ਇਹ ਡਰਦਾ। ਮੈਂ ਤੁਹਾਡੇ ਵਾਂਗੂ ਮੈਂ ਆਮ ਹੀ ਕਹਿੰਦਾ ਹੁੰਦਾ, ਮੈਂ ਧੀਆਂ ਭੈਣਾਂ ਦੀ ਗੱਲ ਛੇਤੀ ਕੀਤਾ ਨਹੀਂ ਕਰਦਾ। ਤੁਸੀਂ ਕੱਲ ਤਲਵੰਡੀ ਦਸੰਦਾ ਸਿੰਘ ਪਿੰਡ ਗਏ, ਤੁਸੀਂ ਉੱਥੇ ਮਾਈਕ ਦੇ ਵਿੱਚ ਇੱਕ ਵੀਡੀਓ ਸੁਣਾਈ ਜਿਸ 'ਚ ਉਹਨਾਂ ਨੇ ਕਿਹਾ ਕਿ ਭੈਣ ਚੋਦਾ ਤੈਨੂੰ ਤੁਰਨਾ ਨਹੀਂ ਅਸਾਂ ਨੇ ਸਿਖਾਇਆ। ਪਹਿਲੀ ਤੇ ਗੱਲ, ਤੇਰੀ ਭੈਣ ਤੇ ਮੇਰੀ ਭੈਣ 'ਚ ਕੋਈ ਫਰਕ ਨਹੀਂ ਹੋਣਾ ਚਾਹੀਦਾ। ਬਹੁਤ ਲੰਮਾ ਸਮਾਂ ਆਪਾਂ ਇਕੱਠੇ ਰਹੇ। ਤੇ ਦੂਜੀ ਗੱਲ ਇਹ ਆ ਕਿ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ, ਮੇਰੇ ਨਾਲੋਂ ਤੁਹਾਡੀ ਜ਼ਬਾਨ ਜ਼ਿਆਦਾ ਨਹੀਂ ਗੰਦੀ ਹੋ ਸਕਦੀ, ਇਹ ਗੱਲ ਯਾਦ ਰੱਖਿਓ। ਪਰ ਮੈਂ ਕੁਛ ਮਰਿਆਦਾ 'ਚ ਰਹਿ ਕੇ ਚੱਲਣ ਵਾਲਾ ਬੰਦਾ ਵਾਂ। ਐਡਾ ਵੱਡਾ ਕੱਦ, ਇੰਨਾ ਲੰਮਾ ਸਮਾਂ ਇਕੱਠੇ ਰਹੀਏ ਤੇ ਗਾਲਾਂ ਭੈਣਾਂ ਤੇ ਆਪਾਂ ਮਾਵਾਂ ਭੈਣਾਂ ਤੇ ਆ ਜਾਈਏ। ਤੂੰ ਮੇਰੀ ਭੈਣ ਦੇ ਘਰ ਜਾਣਾ, ਤੂੰ ਮੇਰੀ ਭੈਣ ਦੇ ਘਰ ਹਿੰਮਤ ਰੱਖੀ, ਉੱਥੇ ਮੇਰੇ ਭਾਈਏ ਦੇ ਸਾਹਮਣੇ ਆਹ ਆਹ ਵੀਡੀਓ ਸੁਣਾ ਕੇ ਆਈ, ਆਹ ਵੀਡੀਓ ਤੇ ਮੇਰੇ ਭਾਈਏ ਨੂੰ ਸੁਣਾ ਕੇ ਆਈ। ਮੈਂ ਤਾਂ ਚੁੱਪ ਰਿਹਾ, ਮੈਂ ਤਾਂ ਤੇਰੇ ਖਿਲਾਫ ਉਦੋਂ ਦਾ ਇੱਥੋਂ ਜਾਤੀ ਤੌਰ ਤੇ ਨਹੀਂ ਗਿਆ, ਕਿਉਂਕਿ ਜਿਹੜੇ ਘਰ ਤੋਂ ਤੂੰ ਮੈਨੂੰ ਸੁਣਾ ਘਲਾਇਆ ਸੀ ਮੈਂ ਉਹਨਾਂ ਦੀ ਇੱਜ਼ਤ ਰੱਖੀ, ਪਰ ਤੂੰ ਉਸ ਘਰ ਦੀ ਇੱਜ਼ਤ ਨਹੀਂ ਰੱਖੀ। ਤੇਰੇ ਵਾਸਤੇ ਸ਼ਰਮ ਵਾਲੀ ਗੱਲ ਹੈ। ਦੋ ਹਜ਼ਾਰ ਪੰਜ ਤੋਂ ਜਦੋਂ ਦੇ ਅਸੀਂ ਲੱਗੇ ਤੇ ਤੈਨੂੰ ਅਸੀਂ ਬਿਕਰਮ ਸਿੰਘ ਮਜੀਠੀਆ ਬਣਾਇਆ। ਦੂਜੀ ਗੱਲ, ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਮੈਂ ਤੁਹਾਡੀ ਬਹੁਤ ਰਿਸਪੈਕਟ ਕਰਦਾ ਸੀ ਪਹਿਲਾਂ, ਮੈਂ ਹੱਥ ਮੈਂ ਤੁਹਾਨੂੰ ਨਹੀਂ ਕਦੀ ਮਾੜਾ ਬੋਲਿਆ। ਤੇ ਤੁਸੀਂ ਕਿਹਾ ਕਿ ਇਹ ਗਿਆ ਤੇ ਮੈਂ ਲੱਡੂ ਵੰਡੇ, ਤੇ ਹਲਵਾਈ ਲਾ ਲਓ ਹੁਣ ਬੂਹੇ ਅੱਗੇ, ਪੱਕਾ ਪੱਕਾ ਹਲਵਾਈ ਲਾ ਲਓ। ਇੱਕ ਕੱਲ ਵੀ ਗਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ, ਕੱਲ ਕਿਉਂ ਨਹੀਂ ਲੱਡੂ ਵੰਡੇ? ਅਜੇ ਹੋਰ ਜਾਣੇ ਜੇ ਬੜੇ ਪੈ ਜਾਓ ਮਗਰ ਸਾਰਿਆਂ ਦੇ, ਕਿੱਥੋਂ ਕਿਹਨੂੰ ਕਿਹਨੂੰ ਬਚਾ ਲੋਗੇ? ਹੋਰ ਵੀ ਜਾਣੇ, ਹਲਵਾਈ ਲਾ ਲਓ ਪੱਕਾ। ਔਰ ਮੈਂ ਕਹਿੰਦਾ ਕਿ ਸਾਰੇ ਆਪਦੇ ਹਲਕੇ ਇੰਚਾਰਜ ਜਿਹੜੇ ਤੁਸੀਂ ਆ ਲੋਕ ਸਭਾ 'ਚ ਖਿਲਾਰੇ, ਇਹਨਾਂ ਦੇ ਵੀ ਲਵਾ ਦਿਓ। ਜਿਹੜਾ ਚਾਰ ਤਰੀਕ ਨੂੰ ਰਿਜ਼ਲਟ ਆਉਣਾ, ਤੁਹਾਨੂੰ ਲੱਡੂ ਨਹੀਂ ਜੇ ਲੱਭਣੇ, ਨਹੀਂ ਤੇ ਪੰਜਾਬ 'ਚ ਹੁਣ ਤੋਂ ਬਣਾਉਣੇ ਸ਼ੁਰੂ ਕਰ ਦਿਓ, ਹਲਵਾਈ ਲਾ ਲਓ। ਕਿਉਂਕਿ ਤੁਸੀਂ ਜਦੋਂ ਪਾਰਟੀ ਦਾ ਬੇੜਾ ਗਰਕ ਹੁੰਦਾ, ਤੁਸੀਂ ਖੁਸ਼ੀ ਮਨਾਉਣ ਵਾਲੇ ਜੀ, ਤੇ ਮਨਾਓ ਤਗੜੇ ਹੋ ਕੇ ਖੁਸ਼ੀ। ਸੋ ਇਸ ਕਰਕੇ ਜੋਸ਼ੀ ਸਾਹਿਬ, ਮੈਂ ਤੁਹਾਨੂੰ ਵੀ ਮਾੜਾ ਨਹੀਂ ਬੋਲਦਾ। ਤੁਸੀਂ ਉਦੋਂ ਮੇਰੇ ਹਲਕੇ 'ਚ ਆਏ, ਮੇਰੇ ਬਾਰੇ ਗੱਲਾਂ ਕਰਕੇ ਗਏ। ਮੈਂ ਵੀ ਤੁਹਾਨੂੰ ਵਿਕਾਸ ਪੁਰਸ਼ ਕਹਿੰਦਾ ਰਿਹਾ ਕਿ ਨਹੀਂ ਬਈ ਬਹੁਤ ਜੋਸ਼ੀ ਨੇ ਕੰਮ ਕਰਾਇਆ। ਤੇ ਜੋਸ਼ੀ ਸਾਹਿਬ, ਜੇ ਤੁਸੀਂ ਵਿਕਾਸ ਪੁਰਸ਼ ਸੀਗੇ ਅਸੀਂ ਤੁਹਾਨੂੰ ਵਿਕਾਸ ਪੁਰਸ਼ ਕਹਿੰਦੇ ਆ ਤੇ ਲੋਕ ਤੁਹਾਨੂੰ ਟਾਇਲ ਮੰਤਰੀ ਕਹਿੰਦੇ। ਤੇ ਜੇ ਆਪਾਂ ਇੰਨਾ ਵਿਕਾਸ ਕਰਾਇਆ ਤਾਂ ਆਪਾਂ ਸਤਾਰਾਂ ਸਤਾਰਾਂ ਅਠਾਰਾਂ ਅਠਾਰਾਂ ਹਜ਼ਾਰ ਤੇ ਕਿਉਂ ਹਰਦੇ ਰਹੇ ਆ? ਥੋੜਾ ਜਿਹਾ ਆਪਦੇ ਅੰਦਰ ਵੀ ਝਾਤੀ ਮਾਰੋ ਨਾ। ਤਲਬੀਰ ਸਿੰਘ ਤਿੰਨ ਤਿੰਨ ਚਾਰ ਚਾਰ ਹਜ਼ਾਰ ਦੇ ਸ਼ਹਿਰੀ ਹਲਕਿਆਂ ਦੇ ਇਕੱਠ ਕਰਦਾ ਰਿਹਾ ਸੁਖਬੀਰ ਸਿੰਘ ਦੀਆਂ ਬਾਦਲ ਦੀਆਂ ਰੈਲੀਆਂ 'ਚ, ਤੇ ਉਧਰ ਤਾਂ ਡੇਢ ਸੌ ਦੋ ਸੌ ਬੰਦਾ ਨਹੀਂ ਇਕੱਠਾ ਹੋਇਆ। ਕੁਛ ਝਾਕਦੇ ਹੋ, ਕੁਛ ਤੇ ਵੇਂਹਦੇ ਹੋ। ਸੋ ਮਜੀਠੀਆ ਸਾਹਿਬ, ਮੈਂ ਤੁਹਾਨੂੰ ਇੱਕ ਬਾਤ ਬੇਨਤੀ ਕਰਦਾ ਕਿ ਇਹ ਮੇਰੀ ਫਸਟ ਐਂਡ ਲਾਸਟ ਤੁਹਾਨੂੰ ਵਾਰਨਿੰਗ ਜੇ, ਥੋੜਾ ਜਿਹਾ ਆਪਦੇ ਮੂੰਹ ਦੇ ਕੰਟਰੋਲ ਰੱਖਿਓ। ਜੇ ਮੇਰੀ ਮਾਂ ਭੈਣ ਬਾਰੇ ਕੋਈ ਗੱਲ ਕੀਤੀ ਤੇ ਫਿਰ ਮੇਰੇ ਤੋਂ ਵੀ ਕੋਈ ਉਮੀਦ ਨਾ ਜੇ ਰੱਖਿਓ, ਫਿਰ ਮੇਰੇ ਤੋਂ ਵੀ ਕੋਈ, ਮੈਂ ਮੈਂ ਤੈਨੂੰ ਪਤਾ ਮੈਂ ਅਣਖੀ ਬੰਦਾ, ਮੈਂ ਆਪਦੀ ਮਾਂ ਭੈਣ ਬਾਰੇ ਨਹੀਂ ਜਾ ਸਕਦਾ। ਜਿੱਦਾਂ ਤੂੰ ਰਾਣੇ ਨੂੰ ਗੁਰਜੀਤ ਨੂੰ ਮੁੱਛਾਂ ਮਰੋੜ ਕੇ ਵਿਧਾਨ ਸਭਾ 'ਚ ਜਵਾਬ ਦਿੱਤਾ ਨਾ ਇਹਨੇ, ਉਦੋਂ ਤੂੰ ਤਾਂ ਝੂਠਾ ਹੈ ਮੇਰੀ ਮਾਂ ਬਾਰੇ, ਤੇ ਤੇਰੀ ਮਾਂ ਵਰਗੀ ਮੇਰੀ ਮਾਂ ਤੇ ਤੇਰੀ ਭੈਣ ਵਰਗੀ ਮੇਰੀ ਭੈਣ। ਸੋ ਇਸ ਕਰਕੇ ਆਪਦੀ ਮਰਿਆਦਾ 'ਚ ਰਹਿ ਕੇ ਇਲੈਕਸ਼ਨ ਲੜੋ। ਮਜੀਠੇ ਜਾਵਾਂਗਾ, ਹਿੱਕ ਠੋਕ ਕੇ ਕਹਿਣਾ, ਠੋਕ ਕੇ ਜਾਵਾਂਗਾ। ਤੂੰ ਹੀ ਦੱਖਣੀ 'ਚ ਜਾਂਦੇ ਮੈਂ ਗੁੱਸਾ ਕੀਤਾ, ਮੈਂ ਕੋਈ ਬੋਲਿਆ ਤੁਹਾਡੇ ਖਿਲਾਫ? ਤੁਸੀਂ ਦੱਖਣੀ 'ਚ ਦਿਨ ਰਾਤ ਬੰਦੇ ਲਾਏ, ਲਾਓ ਤਕੜੇ ਹੋ ਗਏ ਯਾਰ, ਤੁਹਾਡੀ ਪਾਰਟੀ ਆ, ਤੁਸੀਂ ਕੰਮ ਕਰਨਾ, ਮੈਂ ਆਪਣੀ ਪਾਰਟੀ 'ਚ ਕੰਮ ਕਰਨਾ। ਮੈਂ ਮਜੀਠੇ, ਤੂੰ ਮੈਨੂੰ ਕਿੱਦਾਂ ਡੱਕ ਲੇਗਾ ਮਜੀਠੇ ਜਾਣਾ ਬਈ? ਤੂੰ ਮੈਨੂੰ ਘਰ ਮੇਰੇ ਸੁਨਾਹ ਘਲਾਇਆ, ਤੂੰ ਗਰਲਾਲ ਪਟਿਆਲੇ ਵਾਲਾ ਮੇਰੇ ਘਰ ਘਲਾਇਆ ਕਿ ਯਾਰ ਮਜੀਠੇ ਨਾ ਜਾਵੇ, ਮੇਰੇ ਘਰ ਆ ਕੇ ਬੈਠਾ ਰਿਹਾ, ਇੱਥੇ ਬਾਦਲ ਸਾਹਿਬ ਨੇ ਆਉਣਾ। ਤੇ ਇੱਕ ਬੰਨੇ ਤੁਸੀਂ ਕਹੀ ਜਾਂਦੇ ਜੇ ਕਿ ਅਸੀਂ ਜਦੋਂ ਉਹਨੂੰ ਕੱਢਿਆ ਸੀ ਲੱਡੂ ਵੰਡੇ, ਮੈਂ ਠੋਕ ਕੇ ਉਹਨੂੰ ਜਵਾਬ ਦਿੱਤਾ ਕਿ ਖਬਰਦਾਰ, ਮੇਰੀ ਮਾਤਾ ਨੇ ਕਿਹਾ ਖਬਰਦਾਰ ਸਾਡੇ ਘਰ ਸੁਖਬੀਰ ਸਿੰਘ ਬਾਦਲ ਜਾਂ ਮਜੀਠੀਆ ਆਏ। ਤੁਸੀਂ ਪਖੰਡ ਫੜਿਆ। ਤੁਸੀਂ ਵੀਹ ਸੌ ਅੱਜ ਤੋਂ ਚਾਰ ਪੰਜ ਸਾਲ ਪੁਰਾਣੀਆਂ ਮੇਰੇ ਫੇਸਬੁੱਕ ਦੇ ਅਕਾਊਂਟ ਖੋਲ ਕੇ ਵੇਖ ਲਓ ਵੀਰੋ, ਮੈਂ ਉਦੋਂ ਦਾ ਨਾਰਾਜ਼ ਚੱਲਣ ਦਿਆ ਇਹਨਾਂ ਬੰਦਿਆਂ ਨਾਲ। ਤੁਸੀਂ ਕੱਢ ਕੇ ਵੇਖੋ ਮੈਂ ਕਿਹੜੀਆਂ ਕਿਹੜੀਆਂ ਵੀਡੀਓ ਨੂੰ ਉਦੋਂ ਦੀਆਂ ਪਾਈਆਂ। ਮੈਂ ਤੇ ਜਰੀ ਗਿਆ, ਜਰੀ ਗਿਆ, ਜਰੀ ਗਿਆ, ਦਬਾਈ ਗਏ, ਦਬਾਈ ਗਏ, ਦਬਾਈ ਗਏ। ਕੋਈ ਮਾਦਾ ਦਾ ਬਰਦਾਸ਼ਤ ਕਰ, ਬਹੁਤ ਹੱਦ ਤੱਕ ਮੈਂ ਬਰਦਾਸ਼ਤ ਕਰ ਲਿਆ, ਜਿਹੜਾ ਮੇਰੇ ਤੋਂ ਬਰਦਾਸ਼ਤ ਨਹੀਂ ਹੋਣਾ। ਬਾਕੀ ਮੈਂ ਇੱਕ ਤੈਨੂੰ ਕਹਿਦਾ, ਜਿਹੜੇ ਤੂੰ ਆਪਦੇ ਬੂਹੇ ਦੇ ਬਾਹਰ ਕੁੱਤੇ ਬੰਨੇ ਆ ਨਾ, ਉਹਨਾਂ ਨੂੰ ਵੀ ਪਟੇ ਵਾਲਾ। ਇੱਕ ਤਾਂ ਮੈਂ ਮੈਂ ਤੈਨੂੰ ਸਿੱਧੀ ਪੰਜਾਬੀ ਦੀ ਗੱਲ ਕਹਿ ਦੇਵਾਂ, ਮੈਂ ਉਹਨਾਂ ਕੁੱਤਿਆਂ ਨੂੰ ਵੀ ਗੱਲ ਕਹਿ ਦੇਣੀ ਚਾਹੁੰਦਾ ਕਿ ਆਪਦਾ ਭੌਂਕਣਾ ਬੰਦ ਕਰ ਦਿਓ। ਬਾਅਦ ਚ ਨਾ ਕਿਉਂਕਿ ਤਲਬੀਰ ਸਿੰਘ ਨਾਲ ਸਾਡੀ ਰਿਸ਼ਤੇਦਾਰੀ ਦਾ ਸਾਡਾ ਹਸ਼ਰ ਬੜਾ ਮਾੜਾ ਕੀਤਾ। ਮੈਂ ਰੱਬ ਤੋਂ ਡਰ ਕੇ ਕਹਿਣਾ, ਮੈਂ ਤੁਹਾਡੇ ਜਾਤੀ ਤੌਰ ਤੇ ਖਿਲਾਫ ਨਹੀਂ, ਤੁਸੀਂ ਕੱਲ੍ਹ ਦੇ ਮੇਰੇ ਜਾਤੀ ਤੌਰ ਤੇ ਖਿਲਾਫ ਹੋਏ ਹੋ। ਆਪਣੀ ਔਕਾਤ ਚ ਰਹੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।